ਜ਼ਰੂਰੀ ਨਹੀਂ ਕਿ ਮੀਂਹ ਦਾ ਮੌਸਮ ਹਰ ਕਿਸੇ ਲਈ ਸੁਹਾਵਣਾ ਹੋਵੇ। ਇਸ ਤਰ੍ਹਾਂ ਦੀ ਇੱਕ ਵੀਡੀਓ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਜ਼ਿਲ੍ਹਾ ਬਠਿੰਡਾ ਦਾ ਪਿੰਡ ਢਬਾਲੀ, ਜਿੱਥੇ ਕਿ ਪਿਛਲੀ ਰਾਤ ਮੀਂਹ ਦੇ ਸਮੇਂ ਇੱਕ ਸੱਤ ਗਿਰ ਜਾਂਦੀ ਹੈ ਤੇ ਬਾਪੂ ਜੀ ਉੱਥੇ ਪਏ ਹੁੰਦੇ ਨੇ, ਇਹਨਾਂ ਦੇ ਸੱਟ ਵੀ ਲੱਗ ਜਾਂਦੀ ਆ। ਪਰ ਇਹਨਾਂ ਤੋਂ ਪੁੱਛਦੇ ਆ ਵੀ ਬਾਪੂ ਜੀ, ਕਿਵੇਂ ਇਹ ਸਾਰਾ ਕ- ਕਿਵੇਂ ਭਾਣਾ ਵਾਪਰਿਆ ਜੀ?
ਮੈਂ ਤਾਂ ਬੈਠਾ ਸੀ ਕੁਰਸੀ ਤੇ।
ਹਾਂਜੀ। ਹਾਂਜੀ।
ਤੇ ਮੀਂਹ ਪੈਂਦਾ ਸੀ।
ਹਾਂਜੀ।
ਪੱਖਾ ਚੱਲਦਾ ਸੀ ਇਨਵਰਟਰ ਵਾਲਾ।
ਹੂੰ।
ਤੇ ਪੱਖੇ ਦੇ ਨਾਲ ਚਲਾ
ਠੀਕ ਹੈ।
ਮਕਾਨ।
ਹੂੰ।
ਪੱਟ ਮੈਂ ਮੈਂ ਹਾਕਾ ਵੀ ਮਾਰੀ।
ਤੁਸੀਂ ਤੁਸੀਂ ਬੈਠੇ ਸੀਗੇ ਕੁਰਸੀ ਤੇ?
ਬੈਠਾ ਸੀ।
ਠੀਕ ਹੈ, ਫਿਰ ਪਤਾ ਕਿਹਨੂੰ ਲੱਗਿਆ?
ਪਤਾ ਮੈਂ ਇਹਨੂੰ ਹਾਕਾ ਮਾਰਿਆ ਤਾਰੋ, ਇੱਕ ਮੇਰਾ ਬੋਲ ਨਾ ਨਿਕਲੇ, ਬਾਜਟ ਆ ਗਿਆ।
ਹੂੰ ਹੂੰ ਹੂੰ।
ਤੇ ਫੇਰ ਇਹ ਭੱਜ ਕੇ ਗਈ ਇਹਦੇ ਘਰੋਂ।
ਹੂੰ।
ਕਹਿੰਦੀ ਉਧਰ ਕੁਛ ਡਿੱਗਿਆ।
ਹੂੰ।
ਪਹਿਲਾਂ ਮੈਨੂੰ ਐਂ ਲੱਗਿਆ ਵੀ ਜਿਵੇਂ ਬਿਜਲੀ ਦੇ ਹਿਸਾਬ ਨਾਲ ਡਿੱਗਿਆ ਹੁੰਦਾ ਹੈ।
ਹੂੰ ਹੂੰ।
ਵੀ ਬਿਜਲੀ ਗੜਕੀ ਰੱਬ ਦੀ।
ਹੂੰ।
ਆਏ ਪਾਲਾ ਬਾ।
ਤੇ ਹੁਣ ਠੀਕ ਹੋ? ਕੋਈ ਤਕਲੀਫ ਵਗੈਰਾ ਤਾਂ ਨਹੀਂ ਕੋਈ ਜ਼ਿਆਦਾ?
ਹੁਣ ਠੀਕ ਆ ਹੁਣ ਤਾਂ, ਪਰ ਮੋਢੇ ਮੋੜ ਕੇ ਦੁਖਦੇ ਆ ਪਿੱਛੇ।
ਹੂੰ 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 ਵਜ਼ਨ ਆ ਗਿਆ। ਤੇ ਇਹ ਅ, ਸੱਤ ਇਹ ਕ- ਕੱਚੀ ਸੀਗੀ?
ਸ਼ੁਰੂ ਤੋਂ ਫਟ ਫਟ ਜਾਂਦੀ ਸੀ ਗਾਡਰ ਮੋੜ ਟਾਇਲ ਵਰਤ।
ਫੱਟ- ਫੱਟੀਆਂ ਦੀ, ਠੀਕ ਹੈ। ਤੇ ਜਿਵੇਂ ਹੁਣ ਕਹਿੰਦੇ ਆ ਵੀ ਸੱਤਾਂ ਜਿਹੜੀਆਂ ਪੱਕੀਆਂ ਕਰ ਰਹੀ ਆ ਸਰਕਾਰ, ਤੁਹਾਡੇ ਕੋਲ ਨਹੀਂ ਪਹੁੰਚਿਆ ਕੋਈ ਵੀ?
ਕੋਈ ਨਹੀਂ ਆਇਆ ਜੀ।
ਹੈਂ ਜੀ?
ਕੋਈ ਨਹੀਂ ਪਹੁੰਚਿਆ ਸਾਡੇ।
ਤੇ ਤੁਸੀਂ ਕੋਈ ਮੰਗ ਹੋਵੇ ਤੁਹਾਡੀ ਪ੍ਰਸ਼ਾਸਨ ਤੋਂ ਇਹਦੇ ਸੰਬੰਧੀ, ਸੱਤ ਦੇ ਸੰਬੰਧੀ?
ਆਹ ਲਿਖਾਈ ਵੀ ਸੀ ਮੇਰੀ ਮੈਡਮਾਂ ਨੂੰ।
ਠੀਕ ਹੈ। ਕੰਮ ਕੀ ਕਰਦੇ ਹੋ ਜੀ?
ਕੰਮ ਮੈਂ ਕੰਮ ਵਾਲਿਆਂ ਚ ਜਾਂਦਾ ਕਰੇ ਚ।
ਅੱਛਾ, ਨਰੇਗਾ 'ਚ ਜਾਂਦੇ ਹੋ?
ਆ ਇਹ ਮੇਰਾ ਹੀ ਬਾਗਾਨ ਆ।
ਠੀਕ ਹੈ। ਤੁਸੀਂ ਲਿਖਾਈ ਵੀ ਸੀਗੀ ਜੀ?
ਲਿਖਾਈ ਆ ਮੈਂ ਕੋਲੇ।
ਠੀਕ ਹੈ। ਅ, ਤਾਂ ਤੁਹਾਡੇ ਕੋਈ ਬੱਚਾ ਹੈ ਨਹੀਂ?
ਨਾ, ਮੈਂ ਮੈਂ ਹੈ ਨਹੀਂ।
ਠੀਕ ਹੈ ਜੀ, ਤੁਸੀਂ ਵਿਆਹੇ ਨਹੀਂ?
ਇਹ ਤਾਂ ਮੈਂ ਹੁੰਦਾ ਬਸ ਕੰਮ ਕਰ ਕਰ ਹੀ ਮਕਾਨ ਦੇ ਥਾਂ ਲਿਆ ਸੀ।
ਠੀਕ ਹੈ। ਤੇ ਫਿਰ ਤੁਹਾਨੂੰ ਪਤਾ ਤੁਹਾਡੇ ਆਪਾਂ ਨਾਲ ਦੇ ਭਰਾ ਨੂੰ ਲੱਗਦਾ ਹਨਾ, ਜਿਹੜਾ ਨਾਲ ਘਰ ਆ?
ਹਾਂਜੀ। ਹਾਂ ਹਾਂ, ਮੇਰਾ ਭਾਈ ਹੋਈ ਆ, ਤਾਏ ਦਾ ਚਾਚੇ ਦਾ ਪੁੱਤ ਹੈ।
ਠੀਕ ਹੈ। ਇਹਨਾਂ ਨੇ ਆ ਕੇ ਸਾਂਭਿਆ ਜੀ ਤੁਹਾਨੂੰ?
ਹਾਂ, ਇਹਨਾਂ ਨੇ ਇਹਨਾਂ ਕੋਲੇ ਮੈਂ ਰੋਟੀ ਰਾਟੀ ਖਾ ਲੈਂਦਾ।
ਠੀਕ ਹੈ ਜੀ।
ਆ ਪਸ਼ੂ ਇਹਨਾਂ ਦੇ ਆ, ਮੈਂ ਪਸ਼ੂ ਛੱਪ ਦਿੰਦਾ।
ਠੀਕ ਹੈ ਜੀ, ਠੀਕ ਹੈ।
ਬਸ।
ਤੇ ਵੀ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਆ ਤੁਹਾਡੀ?
ਪਰ ਮੰਗ ਕੇ ਛਾੜੇ
ਹੂੰ, ਵੀ ਇਹ ਜਿਹੜੀ ਸੱਤ ਹੈ ਇਹ ਬਦਲੀ ਜਾਵੇ।
ਹੋਰ ਬਦਲੀ ਜਾਵੇ, ਤੱਕ ਮਕਾਨ ਪਾ ਦੇਣ ਮੇਰਾ।
ਹੂੰ, ਠੀਕ ਹੈ ਜੀ।